ਮੋਬਾਈਲ ਟਾਵਰਾਂ ਦੇ ਨੁਕਸਾਨ ਤਾਂ ਠੀਕ ਹੋ ਸਕਦੇ ਨੇ, ਪਰ ਦਿੱਲੀ ਬਾਰਡਰ ਤੇ ਆਪਣੀ ਜਾਨ ਗਵਾ ਰਹੇ ਕਿਸਾਨ ਵਾਪਸ ਨਹੀਂ ਲਿਆਏ ਜਾ ਸਕਦੇ। ਇਹ ਬੋਲ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ, ਜਦੋਂ ਗਵਰਨਰ ਨੇ ਮੁੱਖ ਮੰਤਰੀ ਨਾਲ ਸੰਪਰਕ ਕੀਤੇ ਬਗੈਰ ਪੰਜਾਬ ਦੇ ਉੱਚ ਅਧਿਕਾਰੀਆਂ ਨੂੰ ਤਲਬ ਕਰ ਲਿਆ। ਲਈ ਭਾਜਪਾ ਵਾਲਿਆਂ ਦਾ ਹਰ ਪਾਸੇ ਵਿਰੋਧ ਹੋ ਰਿਹਾ ਹੈ।
बीजेपी नेता के घर के बाहर कथित तौर पर गोबर का ढेर लगा दिया।
ਬੀਜੇਪੀ ਵਾਲਿਆਂ ਨੇ ਹਾਏ ਤੌਬਾ ਮਚਾਈ ਹੋਈ ਹੈ। ਉਸ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕ ਰਹੇ ਨੇ, ਜਿਸ ਵਿੱਚ ਕਿਸਾਨਾਂ ਨੇ 2 ਮਹੀਨੇ ਤੱਕ ਸ਼ਾਂਤੀਪੂਰਵਕ ਤਰੀਕੇ ਨਾਲ ਧਰਨਾ ਕੀਤਾ। ਉਦੋਂ ਪੰਜਾਬ ਵਿੱਚ ਕੋਈ ਸ਼ਾਂਤੀ ਭੰਗ ਨਹੀਂ ਹੋਈ। ਬੜਾ ਹੀ ਮੰਦਭਾਗਾ ਹੈ ਕਿ ਗਵਰਨਰ ਸਾਹਿਬ ਨੇ ਪੰਜਾਬ ਦੇ ਗ੍ਰਹਿ ਮੰਤਰੀ ਤੋਂ ਰਿਪੋਰਟ ਮੰਗਣ ਦੀ ਥਾਂ ਸਿੱਧਾ ਅਧਿਕਾਰੀਆਂ ਨੂੰ ਤਲਬ ਕੀਤਾ, ਸਿੱਧਾ ਸਰਕਾਰ ਦੇ ਕੰਮ ਵਿੱਚ ਦਖਲ ਦਿੱਤਾ ਹੈ। ਇੰਨੀ ਚਿੰਤਾ ਉਹਨਾਂ ਨੇ ਉਦੋਂ ਦਿਖਾਈ ਹੁੰਦੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਾਰੇ ਵਿਧਾਇਕਾਂ ਨੂੰ ਇਕੱਠੇ ਲੈ ਕੇ ਇਹਨਾਂ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਉਹਨਾਂ ਕੋਲ ਪਹੁੰਚੇ ਸਨ। ਸਾਹਿਬ ਨੂੰ ਦਿੱਲੀ ਦੇ ਬਾਰਡਰ ਤੇ ਰੁਲਦੇ ਕਿਸਾਨ ਤਾਂ ਨਹੀਂ ਦਿਖਦੇ, ਪਰ ਇਹਨਾਂ ਟਾਵਰਾਂ ਦੀ ਤਾਰਾਂ ਕੱਟਦੀਆਂ ਜ਼ਰੂਰ ਦਿਖਦੀਆਂ ਨੇ, ਕਿਉਂਕਿ ਇਹ ਭਾਜਪਾ ਦੇ ਦੋਸਤਾਂ ਦੀਆਂ ਨੇ। ਕੈਪਟਨ ਅਮਰਿੰਦਰ ਸਿੰਘ ਨੇ ਸਾਫ਼ ਕਹਿ ਦਿੱਤਾ ਹੈ, ਜੇ ਪੰਜਾਬ ਦੇ ਅਮਨ ਵਿਵਸਥਾ ਦੀ ਗੱਲ ਕਰਨੀ ਹੈ ਤਾਂ ਮੇਰੇ ਨਾਲ ਕਰੋ, ਅਫਸਰਾਂ ਨਾਲ ਨਹੀਂ। ਬੀਜੇਪੀ ਦਾ ਤਾਂ ਇਹ ਸਾਫ਼ ਏਜੰਡਾ ਹੈ ਕਿ ਕਿਸਾਨ ਅੰਦੋਲਨ ਨੂੰ ਕਿਸੇ ਵੀ ਤਰ੍ਹਾਂ ਕਮਜ਼ੋਰ ਕੀਤਾ ਜਾਵੇ। ਕੰਮ ਬੀਜੇਪੀ ਵਾਲਿਆਂ ਦੇ ਮਾੜੇ ਨੇ ਤੇ ਕਸੂਰ ਬਿਨਾਂ ਗੱਲ ਤੋਂ ਕਿਸਾਨਾਂ ਦਾ ਕੱਢਦੇ।